ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਕੁਝ ਪਾਰਟੀ ਵਿਧਾਨਕਾਰਾਂ ਵੱਲੋਂ ਰਾਜ ਸਭਾ ਚੋਣ ਲਈ ਫਰਜ਼ੀ ਨਾਮਜ਼ਦਗੀ ਦਾਖਲ ਕਰਨ ਵਾਲੇ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਵਿੱਚ ਅੜਿੱਕਾ ਲਾਉਣ ਲਈ ਚੰਡੀਗੜ੍ਹ ਪੁਲਿਸ ਦੀ ਭੂਮਿਕਾ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਅਮਨ ਅਰੋੜਾ ਨੇ ਦੱਸਿਆ ਕਿ ਅਦਾਲਤ ਵੱਲੋਂ ਫਰਜ਼ੀ ਦਸਤਾਵੇਜ਼ਾਂ ਨਾਲ ਨਾਮਜ਼ਦਗੀ ਦਾਖਲ ਕਰਨ ਵਾਲੇ ਨਵਨੀਤ ਚਤੁਰਵੇਦੀ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਚੰਡੀਗੜ੍ਹ ਪੁਲਿਸ ਨੇ ਰੋਪੜ ਪੁਲਿਸ ਨੂੰ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਤੋਂ ਡੱਕਿਆ। ਉਨ੍ਹਾਂ ਕਿਹਾ ਕਿ ਰੋਪੜ ਪੁਲਿਸ ਤੋਂ ਬਚਾਉਣ ਲਈ ਮੁਲਜ਼ਮ ਨੂੰ ਚੰਡੀਗੜ੍ਹ ਪੁਲਿਸ ਹੈੱਡਕੁਆਰਟਰ ਵਿੱਚ ਸ਼ਰਨ ਦਿੱਤੀ ਗਈ।
ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤੁਹਾਨੂੰ ਮੈਂ ਐਗਜ਼ਾਮਪਲਸ ਦਿੰਨਾ ਡਾਕੂਮੈਂਟ ਦੇ ਜ਼ਰੀਏ। ਛੇ ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ, ਆਮ ਆਦਮੀ ਪਾਰਟੀ ਦੇ ਦਸ ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ ਵਿਧਾਨ ਸਭਾ ਸੈਕਟਰੀਏਟ ਦੇ ਵਿੱਚ। ਉਸ ਤੋਂ ਬਾਅਦ ਕੱਲ ਫੇਰ, ਯਾਨੀ ਕਿ ਤੇਰਾਂ ਅਕਤੂਬਰ ਨੂੰ, ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ।
ਇਸ ਦੌਰਾਨ ਆਜ਼ਾਦ ਉਮੀਦਵਾਰ ਵਜੋਂ ਨਾਮਜ਼ਦਗੀ ਭਰਨ ਵਾਲੇ ਨਵਨੀਤ ਚਤੁਰਵੇਦੀ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ। ਰਾਜ ਸਭਾ ਦੀ ਸੀਟ ਲਈ ਦੋ ਹੋਰਨਾਂ ਉਮੀਦਵਾਰਾਂ ਦੀ ਨਾਮਜ਼ਦਗੀ ਰੱਦ ਕੀਤੀ ਗਈ ਹੈ। ਨਵਨੀਤ ਚਤੁਰਵੇਦੀ ਨੇ ਆਪਣੇ ਨਾਮਜ਼ਦਗੀ ਕਾਗਜ਼ਾਂ ਵਿੱਚ ਆਮ ਆਦਮੀ ਪਾਰਟੀ ਦੇ ਦਸ ਵਿਧਾਨਕਾਰਾਂ ਦਾ ਤਜਵੀਜ਼ਕਰਤਾ ਵਜੋਂ ਦਾਅਵਾ ਕੀਤਾ ਸੀ ਅਤੇ ਕਥਿਤ ਤੌਰ ਉੱਤੇ ਉਹਨਾਂ ਦੇ ਫਰਜ਼ੀ ਹਸਤਾਖਰ ਕੀਤੇ ਗਏ ਸਨ।